ਆ ਪਤੰਦਰ ਸਿੰਘ ਤਾਂ ਚੋਰ ਨਿਕਲਿਆ। ਤੁਸੀਂ ਦੇਖਦੇ ਆ ਬੈਟਰੀ ਨੂੰ ਹੌਲੀ ਹੌਲੀ ਪੋਲੇ ਪੋਲੇ ਹੱਥ ਪਾ ਰਿਹਾ ਸੀ। ਤੁਸੀਂ ਦੇਖ ਸਕਦੇ ਆ ਬੈਟਰੀਆਂ ਦੇ ਦੁਕਾਨ ਦੇ ਮੂਹਰੇ ਸਿੰਘ ਨੀਲੇ ਪਟਕੇ ਵਾਲਾ ਜਿਹੜਾ ਇਹਨੇ ਬੈਟਰੀ ਚੋਰੀ ਕਰਨੀ ਆ। ਤੁਸੀਂ ਦੇਖ ਸਕਦੇ ਹੋ, ਹੌਸਲੇ ਦੇਖੋ ਤੁਸੀਂ ਸਿੰਘ ਦੇ। ਤੁਸੀਂ ਦੇਖ ਸਕਦੇ ਹੋ ਦਿਨ ਦਿਹਾੜੇ, ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਅੰਦਰ ਬੈਠੇ ਆ, ਦੁਕਾਨਦਾਰ ਅੰਦਰ ਬੈਠੇ ਆ, ਹੌਸਲਾ ਬਣਾ ਰਿਹਾ ਬੈਟਰੀ ਨੂੰ ਹੱਥ ਪਾਉਣ ਦਾ ਤੇ ਹੌਲੀ ਹੌਲੀ ਸਿੰਘਾਂ ਵਾਲਾ ਹੌਸਲਾ ਕਰਕੇ ਬੈਟਰੀ ਨੂੰ ਹੱਥ ਪਾ ਲਿਆ ਤੇ ਮਾੜੀ ਜਿਹੀ ਖੜਾਕ ਹੋ ਗਈ, ਭੱਜ ਗਿਆ ਪੇ, ਭੱਜ ਕੇ, ਭੱਜ ਕੇ, ਨਹੀਂ, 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 ਦੁਬਾਰਾ ਫਿਰ ਹੌਸਲਾ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਬੈਟਰੀ ਚੱਕ ਲਈ ਆ, ਚੱਕ ਕੇ ਮੋਟਰਸਾਈਕਲ ਤੇ ਧਰ ਲਈ ਆ। ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਤੇ ਬੈਟਰੀ ਧਰ ਕੇ ਜਿਹੜਾ ਜਿਊਣਾ ਮੋੜ ਜਿਹੜਾ ਹੈਗਾ ਆ, ਉਹ ਮੋਟਰਸਾਈਕਲ ਤੇ ਫਰਾਰ ਹੋ ਗਿਆ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਬੈਟਰੀ ਵਾਲਾ ਵੀ ਨਿਕਲ ਕੇ ਬਾਹਰ ਆਇਆ, ਮਗਰ ਦਬੀੜ ਦਿੱਤੀ ਗਈ ਆ, ਲੇਕਿਨ ਆਓ ਦੁਬਾਰਾ ਦੇਖਦੇ ਹਾਂ ਸਿੰਘ ਦੀ ਕਲਾਕਾਰੀ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਪੋਲੇ ਪੋਲੇ ਪੈਰਾਂ ਨਾਲ ਬੈਟਰੀ ਵੱਲ ਆਉਂਦਾ ਹੈ। ਜਦ ਦੇਖਿਆ ਮਾੜਾ ਜਿਹਾ ਖੜਾਕ ਹੋ ਗਿਆ, ਫਿਰ ਭੱਜਣ ਦੀ ਕੋਸ਼ਿਸ਼ ਕਰਦਾ, ਹੌਸਲਾ ਬਣਾਇਆ ਸਿੰਘਾਂ ਵਾਲਾ। ਤੁਸੀਂ ਤਾਂ ਬੈਟਰੀ ਪੂਰੀ ਦੀ ਪੂਰੀ ਚੱਕ ਲਈ, ਚੱਕ ਲਈ, ਚੱਕ ਕੇ ਮੋਟਰਸਾਈਕਲ ਤੇ ਧਰ ਲਈ। ਜਿਊਣਾ ਮੋੜ ਹੋ ਚੱਲਿਆ ਮੋਟਰਸਾਈਕਲ ਤੇ ਸਵਾਰ। ਤੁਸੀਂ ਦੇਖ ਸਕਦੇ ਹੋ ਬੈਟਰੀਆਂ ਵਾਲਾ ਵੀ ਨਿਕਲ ਆਇਆ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ 'ਚ ਜ਼ਰੂਰ।